Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਦੀ ਵਾਈਟ ਐਵੇਨਿਊ ਕਲੋਨੀ ਵਿੱਚ ਖੁੱਲੀ ਜਿਮ ਬਾਡੀ ਕੌਰ ਵਿੱਚ ਪਹਿਲੀ ਵਾਰ ਨੌਜਵਾਨਾਂ ਦੇ ਬੈਂਚ ਪ੍ਰੈਸ ਅਤੇ ਪੁਸ਼ ਅਪ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਪੈਂਹਠ ਤੋਂ ਸੱਤਰ, ਸੱਤਰ ਤੋਂ ਪਚੱਤਰ ਅਤੇ ਪਚੱਤਰ ਤੋਂ ਪਚਾਸੀ ਤੱਕ ਦੀ ਬੈਂਚ ਪ੍ਰੈਸ ਨੌਜਵਾਨਾਂ ਵੱਲੋਂ ਲਗਾਈ ਗਈ। ਕੰਪੀਟੀਸ਼ਨ ਵਿੱਚ ਸਤਾਰਾਂ ਨੌਜਵਾਨਾਂ ਵੱਲੋਂ ਭਾਗ ਲਿਆ ਗਿਆ, ਜਿਸ ਵਿੱਚੋਂ ਪੰਦਰਾਂ ਨੌਜਵਾਨ ਇਹ ਮੁਕਾਬਲਾ ਜਿੱਤੇ। ਜਿਮ ਦੇ ਓਨਰ ਸ਼ਰਨਦੀਪ ਸਿੰਘ ਅਤੇ ਪ੍ਰਭਦੀਪ ਸਿੰਘ ਵੱਲੋਂ ਜੇਤੂ ਨੌਜਵਾਨਾਂ, ਜਿਨ੍ਹਾਂ ਵਿੱਚ ਜਸ਼ਨ, ਮਹਿਕਦੀਪ ਸਿੰਘ, ਲਕਸ਼ੇ, ਆਕਾਸ਼ਦੀਪ ਸਿੰਘ, ਕਰਨਬੀਰ, ਰਾਕੇਸ਼ ਭਾਟੀਆ, ਪਿੰਦਰ, ਕੁਲਜਿੰਦਰ, ਮਨਕਰਨ, ਬਿਸਮਾਦ, ਜਸਕਰਨ ਅਤੇ ਅਰਜੁਨ ਨੂੰ ਵਾਜਿਬ ਇਨਾਮ ਦਿੱਤੇ ਗਏ। ਜਿਮ ਟ੍ਰੇਨਰ ਦਮਨਪ੍ਰੀਤ ਸਿੰਘ ਨੇ ਦੱਸਿਆ ਕਿ ਪਹਿਲੀ ਵਾਰ ਜਿਮ ਵਿੱਚ ਬੈਂਚ ਪ੍ਰੈਸ ਅਤੇ ਪੁਸ਼-ਅਪ ਦੇ ਮੁਕਾਬਲੇ ਕਰਵਾਏ ਗਏ ਹਨ ਅਤੇ ਜੇਤੂ ਖਿਡਾਰੀਆਂ ਨੂੰ ਵਾਜਿਬ ਇਨਾਮ ਵੀ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਨੌਜਵਾਨ ਨਸ਼ਿਆਂ ਅਤੇ ਮੋਬਾਈਲਾਂ ਨੂੰ ਛੱਡ ਕੇ ਕਸਰਤ ਅਤੇ ਖੇਡਾਂ ਵੱਲ ਧਿਆਨ ਦੇਣ। ਇਹ ਕੰਪੀਟੀਸ਼ਨ ਅਸੀਂ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਕਰਵਾਇਆ ਹੈ ਅਤੇ ਅਸੀਂ ਅੱਗੋਂ ਵੀ ਅਜਿਹੇ ਕੰਪੀਟੀਸ਼ਨ ਜਿਮ ਵਿੱਚ ਕਰਵਾਉਂਦੇ ਰਹਾਂਗੇ। ਇਸ ਮੌਕੇ ਜਿਮ ਦੇ owner Sarndeep Singh, Prabhdeep Singh, trainer Damanpreet Singh, staff member Sumera, Daman, Vikas, Vishakha ਅਤੇ ਸ਼ਿਵਾਨੀ ਵੱਲੋਂ ਨੌਜਵਾਨਾਂ ਦਾ ਧੰਨਵਾਦ ਕੀਤਾ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਚੱਲ ਚੱਲ ਸ਼ਾਬਾਸ਼, ਚੱਲ ਚੱਲ ਬਾਬਾ ਲਾ ਦੇਗਾ। ਲਾਗੀ ਲਾਗੀ ਲਾਗੀ। ਚੱਲ ਚੱਲ ਚੱਲ, ਖਿੱਚ ਖਿੱਚ ਖਿੱਚ, ਚੱਲ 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 ਚੱਲ, ਕੋਈ ਗੱਲ, ਚੱਲ ਚੱਲ ਚੱਲ।
ਫੋਰਟੀਨ ਭਾਈ ਉਸ ਜੋੜ ਪੰਜਾਹ ਬਾਬਾ ਲਾਈਏ ਲਾਈਏ।
ਚੱਲ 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 ਚੱਲ।
ਸੈਵਨਟੀ ਸੈਵਨ thirty eight thirty nine.
ਉਠਾ ਦੋ ਬਈ, ਉਠਾ ਦੋ ਗੋਡੇ ਲੱਗੇ। ਚੱਲ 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 ਚੱਲ।
ਫੋਰਟੀ ਨਾਈਨ ਫਿਫਟੀ ਫਿਫਟੀ ਵਨ। ਚਲੋ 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 ਚਲੋ, ਫਿਫਟੀ ਥ੍ਰੀ। ਸ਼ਾਬਾਸ਼ ਸ਼ਾਬਾਸ਼, ਚੱਲ।
ਕੋਲਾ।
ਸਾਈਜ਼ ਚੇਂਜ ਕਰਾ ਲਿਆ, ਵੇਖ ਲਿਓ।
ਓਕੇ।
ਬਹੁਤ ਵਧੀਆ ਲੱਗਾ, ਕੌਨਫੀਡੈਂਸ ਵਧਿਆ ਲਾਉਣ ਨਾਲ। ਹਾਂਜੀ।
ਔਰ ਕਿੰਨਾ ਵਜਨ ਤੁਸੀਂ ਚੁੱਕਿਆ?
ਭਾਜੀ, ਆਪਣਾ ਇੱਕ ਛੱਤੀ ਚੁੱਕਿਆ ਜੇ।
ਔਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਗੇਮਾਂ ਵੱਲੋਂ?
ਲੜਕਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਕਿ ਨਸ਼ਿਆਂ ਨੂੰ ਛੱਡੋ ਤੇ ਮਿਹਨਤ ਲਾਓ ਤੇ ਅੱਗੇ ਵਧੋ।
ਇਸ ਤਰ੍ਹਾਂ ਕੰਪੀਟੀਸ਼ਨ ਵਿੱਚ ਹਿੱਸਾ ਲਓ।
ਹਾਂਜੀ, ਜ਼ਰੂਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਦਮਨਪ੍ਰੀਤ ਸਿੰਘ। ਮੈਂ ਬਾਡੀ ਕੌਰ ਕਲੱਬ ਦਾ ਟ੍ਰੇਨਰ ਹਾਂ, ਪਰਸਨਲ ਟ੍ਰੇਨਰ। ਤੇ ਅੱਜ ਆਪਣੇ ਬਾਡੀ ਕੌਰ ਕਲੱਬ ਵਿੱਚ ਬੈਂਚ ਪ੍ਰੈਸ ਦੇ ਤੇ ਪੁਸ਼ਅਪ ਦੇ ਮੁਕਾਬਲੇ ਕਰਾਏ ਗਏ, ਜਿਹਦੇ ਵਿੱਚ ਅਸੀਂ ਕਿ ਖਿਡਾਰੀਆਂ ਨੂੰ ਫਸਟ, ਸੈਕੰਡ, ਥਰਡ ਪ੍ਰਾਈਜ਼ ਦਿੱਤੇ ਗਏ, ਜਿਹਦੇ ਵਿੱਚ ਪਹਿਲਾ ਇਨਾਮ ਹੈ, ਸੈਕੰਡ ਨਾਮ ਸੀ ਜੀ ਜਿਮ ਸੈਂਡੋ ਤੇ ਥਰਡ ਨਾਮ ਸੀ ਆਪਣਾ ਬਾਡੀ ਕੌਰ ਕਲੱਬ ਦੇ ਪ੍ਰਿੰਟਡ ਸ਼ੇਕਰ। ਅਸੀਂ ਇਹ ਸਟੈਪ ਚੁੱਕਿਆ ਵਾ ਵੀ ਸਾਡਾ ਜਿਹੜਾ ਯੂਥ ਵਾ ਉਹ ਥੋੜਾ ਨਸ਼ਿਆਂ ਤੋਂ ਦੂਰ ਰਵੇ, ਖੇਡਾਂ ਵੱਲ ਜ਼ਿਆਦਾ ਉਹਨਾਂ ਦਾ ਰੁਝਾਨ ਆਵੇ, ਜਿਮ ਦੀ ਐਕਸਰਸਾਈਜ਼ ਵੱਲ ਧਿਆਨ ਦੇਣ ਤੇ ਨਸ਼ਿਆਂ ਤੋਂ ਬਚ ਸਕਣ। ਇਹ ਸਾਡਾ ਜ਼ਿਆਦਾ ਮੋਟਿਵ ਇਹੀ ਸੀਗਾ। ਹੁਣ ਗਾਂਹ ਗਾਂਹ ਅਸੀਂ ਹਰ ਮਹੀਨੇ ਦੇ ਮਹੀਨੇ ਕੰਪੀਟੀਸ਼ਨ ਕਰਾਵਾਂਗੇ ਤੇ ਥੋੜਾ ਯੂਥ ਨੂੰ ਪ੍ਰੇਰਿਤ ਕਰਨ ਵਾਸਤੇ ਅਸੀਂ ਇਹ ਕੰਪੀਟੀਸ਼ਨ ਕਰਾਇਆ ਹੈਗਾ। ਉਮੀਦ ਕਰਾਂਗੇ ਵੀ ਸਾਡੀ ਜਿਹੜੀ ਕੋਸ਼ਿਸ਼ ਇਹ ਰੰਗ ਲੈ ਕੇ ਆਏਗੀ ਤੇ ਯੂਥ ਥੋੜਾ ਬਹੁਤਾ ਫਰਕ ਆਏਗਾ ਵੀ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੀ ਸਿਹਤ ਵੱਲ ਧਿਆਨ ਦੇਣ। ਤੇ ਹਾਂਜੀ, ਵਚਨ ਵਜਨ ਹੈਗਾ ਸਰ ਜੀ ਪੈਂਹਠ ਤੋਂ ਸੱਤਰ, ਸੱਤਰ ਤੋਂ ਪਝੱਤਰ ਤੇ ਪਝੱਤਰ ਤੋਂ ਅੱਸੀ ਤੇ ਅੱਸੀ ਤੋਂ ਪਚਾਸੀ ਕੈਟਾਗਰੀ ਰੱਖੀ ਆਪਾਂ ਬੈਂਚ ਪ੍ਰੈਸ ਦੀ।
ਕਿੰਨੇ ਕਿੰਨੇ ਵਜਨ ਬੱਚਿਆਂ ਦਾ ਵਜਨ ਦੇ ਹਿਸਾਬ ਨਾਲ ਭਾਰ?
ਪੁਸ਼ ਦਾ ਕੰਪੀਟੀਸ਼ਨ ਨਹੀਂ ਕਰਾਇਆ ਹੈਗਾ ਓਪਨ ਵਿੱਚ, ਜਿਹੜਾ ਮਰਜ਼ੀ ਆਪਣੇ weight ਦੇ ਅਕੋਰਡਿੰਗ ਪਾਰਟਿਸਪੇਟ ਕਰ ਸਕਦਾ, ਉਹਦੇ ਵਿੱਚ ਕੋਈ ਏਡੇ ਰੂਲ ਵਗੈਰਾ ਨਹੀਂ ਹੈਗਾ। ਇਹ ਹੈਗਾ ਜੀ।
ਔਰ ਬੱਚਿਆਂ ਨੂੰ ਸੁਨੇਹਾ, ਕੋਈ ਨਸ਼ੇ ਕਰਦੇ ਉਹਨਾਂ ਨੂੰ ਕਹਿਣਾ ਚਾਹੁੰਦੇ?
ਸੁਨੇਹਾ ਸਰ ਇਹੀ ਆ ਵੀ ਜਿੱਦਾਂ ਅੱਜ ਕੱਲ੍ਹ ਥੋੜਾ ਬੱਚੇ ਜੇ ਨਸ਼ੇ ਕਰਦੇ ਆ ਤੇ ਉਹ ਚਲੋ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਉਹਦਾ ਨੁਕਸਾਨ, ਤੇ ਨਸ਼ੇ ਛੱਡਦੇ ਆ ਤੇ ਫੋਨਾਂ ਵਿੱਚ ਵੜੇ ਰਹਿੰਦੇ ਆ, ਇਨਡੋਰ ਐਕਟੀਵਿਟੀਆਂ ਜ਼ਿਆਦੀਆਂ ਕਰਦੇ ਆ, ਆਊਟਡੋਰ ਘੱਟ ਕਰਦੇ। ਤੇ ਅਸੀਂ ਸਾਡਾ ਇਹੀ ਸੁਨੇਹਾ ਵਾ ਸਾਰੇ ਬਾਡੀ ਕੌਰ ਕਲੱਬ ਦਾ ਤੇ ਸਾਡਾ ਵੀ ਥੋੜਾ ਆਊਟਡੋਰ ਐਕਟੀਵਿਟੀਆਂ ਜ਼ਿਆਦੀਆਂ ਕਰੋ ਤੇ ਜਿੱਦਾਂ ਆਉਣ ਆਉਣ ਵਾਲਾ ਜਿਹੜਾ ਆਪਣਾ ਟਾਈਮ, ਜਿਹੜਾ ਟਾਈਮ ਚੱਲਣ ਡਿਆ, ਥੋੜਾ ਆਰਟੀਫਿਸ਼ੀਅਲ ਇੰਟੈਲੀਜੈਂਸੀ ਤੇ ਜ਼ਿਆਦਾ ਥੋੜਾ ਡਿਪੈਂਡ ਹੋ ਗਿਆ ਵੀ ਬ- ਬ- ਆਪਾਂ ਨੂੰ ਫਿਜ਼ੀਕਲ ਐਕਟੀਵਿਟੀ ਜ਼ਿਆਦਾ ਕਰਨੀ ਚਾਹੀਦੀ ਆ ਤੇ ਥੋੜਾ ਇਹ ਫੋਨਾਂ ਫਾਨਾਂ ਦੇ ਚੱਕਰਾਂ 'ਚ ਘੱਟ ਪੈਣਾ ਚਾਹੀਦਾ। ਬਸ ਇਹੀ ਹੈ ਜੀ।